ਸ਼੍ਰੀ ਅਕਾਲ ਜੀ, Jaswinder di rasoi ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਉਣਾ ਹੈ ਬਿਲਕੁਲ ਨਵੇਂ ਤੇ ਬਹੁਤ ਸਵਾਦ ਤਰੀਕੇ ਦਾ ਪੋਹੇ ਦਾ ਹਲਵਾ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦਾ ਹੈ ਤੇ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਹੈ। ਤੇ ਚਲੋ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਪੋਹੇ ਦਾ ਹਲਵਾ ਬਣਾਉਣ ਵਾਸਤੇ ਮੈਂ ਇੱਥੇ ਵੱਡੀ ਪੌਣੀ ਲੈ ਲਈ ਹੈ, ਤੁਸੀਂ ਇਸ ਦੀ ਜਗ੍ਹਾ ਤੇ ਆਟੇ ਵਾਲੀ ਛਾਨਣੀ ਵੀ ਲੈ ਸਕਦੇ ਹੋ। ਤੇ ਹੁਣ ਇਸ ਦੇ ਵਿੱਚ ਡੇਢ ਕਟੋਰੀ ਪੋਹਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਛਾਣ ਲੈਣਾ ਹੈ। ਤੇ ਇਸ ਤਰ੍ਹਾਂ ਮੈਂ ਪਹਿਲਾਂ ਇੱਕ ਕਟੋਰੀ ਪਾ ਲਿਆ, ਹੁਣ ਅੱਧੀ ਕਟੋਰੀ ਹੋਰ ਪਾ ਦੇਵਾਂਗੀ। ਤੇ ਬਹੁਤ ਹੀ ਜ਼ਿਆਦਾ ਵਧੀਆ ਤੇ ਬਹੁਤ ਹੀ ਸੌਖੇ ਤਰੀਕੇ ਦੀ ਇਹ ਰੈਸਪੀ ਹੈ ਤੇ ਹਲਵਾ ਬਹੁਤ ਜ਼ਿਆਦਾ ਸਵਾਦ ਲੱਗਦਾ ਜਦੋਂ ਬਣ ਜਾਂਦਾ ਹੈ। ਤੇ ਇਸ ਤਰ੍ਹਾਂ ਡੇਢ ਕਟੋਰੀਆਂ ਪੋਹੇ ਦੀਆਂ ਪਾ ਦਿੱਤੀਆਂ ਨੇ ਤੇ ਇਹਨੂੰ ਹੁਣ ਚੰਗੀ ਤਰ੍ਹਾਂ ਛਾਣ ਲਵਾਂਗੇ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਮੈਨੂੰ ਬਹੁਤ ਉਮੀਦ ਹੈ ਕਿ ਤੁਹਾਨੂੰ ਵੀ ਇਹ ਰੈਸਪੀ ਬਹੁਤ ਜ਼ਿਆਦਾ ਵਧੀਆ ਲੱਗੇਗੀ ਤੇ ਇਸ ਤਰ੍ਹਾਂ ਦਾ ਬਣਿਆ ਹੋਇਆ ਹਲਵਾ ਵੀ ਬਹੁਤ ਜ਼ਿਆਦਾ ਵਧੀਆ ਲੱਗੇਗਾ ਤੁਹਾਨੂੰ। ਤੇ ਇਸ ਤਰ੍ਹਾਂ ਮੈਂ ਇਸ ਨੂੰ ਚੰਗੀ ਤਰ੍ਹਾਂ ਛਾਣ ਲਿਆ। ਇਸ ਦਾ ਜਿਹੜਾ ਫਾਲਤੂ ਦਾ ਬੂਰਾ ਹੈਗਾ, ਦੇਖੋ ਸਾਰਾ ਬਾਹਰ ਨਿਕਲ ਗਿਆ, ਪਲੇਟ ਦੇ ਵਿੱਚ ਆ ਗਿਆ ਛਾਣ ਕੇ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰਾ ਛਾਣ ਲੈਣਾ ਇਸ ਨੂੰ। ਤੇ ਮੈਂ ਇਸ ਨੂੰ ਚੰਗੀ ਤਰ੍ਹਾਂ ਛਾਣ ਲਿੱਤਾ ਹੈ। ਤੇ ਹੁਣ ਗੈਸ ਦੇ ਉੱਪਰ ਇੱਕ ਬਰਤਨ ਰੱਖ ਦਿੱਤਾ ਹੈ। ਡੇਢ ਕਟੋਰੀ ਪੋਹੇ ਦੇ ਲਈ ਇੱਥੇ ਮੈਂ ਬਰਤਨ ਦੇ ਵਿੱਚ ਦੋ ਕਟੋਰੀ ਪਾਣੀ ਪਾਵਾਂਗੀ। ਬਿਲਕੁਲ ਜੋ ਮੈਂ ਤੁਹਾਨੂੰ ਨਾਪ ਦੱਸ ਰਹੀ ਹਾਂ, ਇਸੇ ਮਾਪ ਨਾਲ ਹੀ ਤੁਸੀਂ ਪੋਹਾ ਬਣਾਉਣਾ। ਡੇਢ ਕਟੋਰੀ ਪੋਹਾ, ਦੋ ਕਟੋਰੀ ਪਾਣੀ ਤੇ ਇੱਕ ਕਟੋਰੀ ਗੁੜ ਪਾ ਦੇਵਾਂਗੇ ਇਸ ਦੇ ਵਿੱਚ। ਤੇ ਗੁੜ ਨੂੰ ਮੈਂ ਥੋੜ੍ਹਾ ਜਿਹਾ ਪੀਸ ਵੀ ਲਿਆ ਸੀ ਤਾਂ ਜੋ ਜਦੋਂ ਆਪਾਂ ਇਹਨੂੰ ਮੈਲਟ ਕਰਨਾ ਨਾ, ਇਹ ਬਹੁਤ ਜਲਦੀ ਨਾਲ ਮੈਲਟ ਹੋ ਜਾਵੇ। ਤੇ ਮੀਡੀਅਮ ਆਪਾਂ ਫਲੇਮ ਰੱਖਣੀ ਹੈ ਇਹਦੀ, ਮੀਡੀਅਮ ਟੂ ਹਾਈ ਫਲੇਮ ਰੱਖਣੀ ਹੈ। ਤੇ ਨਾਲ ਹੀ ਦੋ ਛੋਟੀਆਂ ਲਾਚੀਆਂ ਲੈ ਲਈਆਂ ਨੇ ਤੇ ਇਹਨਾਂ ਨੂੰ ਵੀ ਦਰਦਰਾ ਜਿਹਾ ਪੀਸ ਲਾਂਗੇ, ਬਹੁਤ ਜ਼ਿਆਦਾ ਨਹੀਂ ਪੀਸਣਾ, ਸਿਰਫ ਦਰਦਰਾ ਹੀ ਪੀਸਣਾ ਹੈ। ਛੋਟੀ ਲਾਚੀ ਦਾ ਸਵਾਦ ਬਹੁਤ ਜ਼ਿਆਦਾ ਵਧੀਆ ਆਉਂਦਾ, ਇਸ ਲਈ ਆਪਾਂ ਇੱਥੇ ਛੋਟੀ ਲਾਚੀ ਲਈਏ ਤੇ ਇਸ ਨੂੰ ਵੀ ਆਪਾਂ ਗੁੜ ਵਾਲੇ ਪਾਣੀ ਦੇ ਵਿੱਚ ਪਾ ਦੇਵਾਂਗੇ। ਤੇ ਮੀਡੀਅਮ ਟੂ ਹਾਈ ਫਲੇਮ ਤੇ ਗੁੜ ਰੱਖਿਆ ਹੋਇਆ ਤੇ ਦੇਖੋ ਕਿੰਨੀ ਜਲਦੀ ਮੈਲਟ ਹੋਣਾ ਵੀ ਸ਼ੁਰੂ ਹੋ ਗਿਆ। ਬਹੁਤ ਘੱਟ ਟਾਈਮ ਲੱਗਦਾ ਤੇ ਮੈਲਟ ਹੋ ਜਾਂਦਾ ਹੈ। ਤੇ ਗੁੜ ਸਾਰਾ ਮੈਲਟ ਹੋ ਚੁੱਕਾ ਹੈ ਤੇ ਹੁਣ ਫਲੇਮ ਆਪਾਂ ਬੰਦ ਕਰ ਦੇਵਾਂਗੇ ਤੇ ਥੋੜ੍ਹੀ ਦੇਰ ਲਈ ਇਹਨੂੰ ਇੱਕ ਸਾਈਡ ਤੇ ਰੱਖ ਦੇਵਾਂਗੇ। ਤੇ ਹੁਣ ਇਹਦੀ ਅਗਲੀ ਤਿਆਰੀ ਸ਼ੁਰੂ ਕਰਦੇ ਹਾਂ। ਤੇ ਹੁਣ ਇੱਕ ਕੜਾਈ ਦੇ ਵਿੱਚ ਸਿਰਫ ਇੱਕ ਚਮਚ ਹੀ ਦੇਸੀ ਘਿਓ ਪਾਉਣਾ ਹੈ। ਹਲਵਾ ਹਮੇਸ਼ਾ ਦੇਸੀ ਘਿਓ ਦੇ ਵਿੱਚ ਹੀ ਸਵਾਦ ਲੱਗਦਾ ਹੈ। ਤੇ ਹੁਣ ਇਸ ਦੇ ਵਿੱਚ ਮੈਂ ਬਦਾਮ ਪਾ ਦੇਵਾਂਗੀ। ਬਦਾਮਾਂ ਨੂੰ ਮੈਂ ਇਸ ਤਰ੍ਹਾਂ ਕੱਟ ਲਿਆ।
ਤੇ ਲੋ ਫਲੇਮ ਦੇ ਉੱਪਰ ਇਹਨਾਂ ਨੂੰ ਦੋ ਮਿੰਟ ਲਈ ਰੋਸਟ ਕਰਾਂਗੇ, ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨਾ। ਰੋਸਟ ਕੀਤੇ ਹੋਏ ਬਦਾਮ ਹਲਵੇ ਵਿੱਚ ਪਾਉਣ ਨਾਲ ਸਵਾਦ ਬਹੁਤ ਹੀ ਵਧੀਆ ਆਉਂਦਾ। ਤੁਸੀਂ ਚਾਹੋ ਤਾਂ ਇੱਥੇ ਅਖਰੋਟ ਵੀ ਲੈ ਸਕਦੇ ਹੋ, ਕਾਜੂ ਵੀ ਲੈ ਸਕਦੇ ਹੋ, ਕਿਸ਼ਮਿਸ਼ ਵੀ ਲੈ ਸਕਦੇ ਹੋ, ਪਰ ਮੈਂ ਸਿਰਫ ਬਦਾਮ ਨਾਲ ਹੀ ਬਣਾਵਾਂਗੀ। ਇਸ ਦੇ ਨਾਲ ਵੀ ਬਹੁਤ ਜ਼ਿਆਦਾ ਵਧੀਆ ਹਲਵਾ ਬਣ ਕੇ ਤਿਆਰ ਹੁੰਦਾ ਹੈ। ਤੇ ਬਦਾਮ ਰੋਸਟ ਹੋ ਚੁੱਕੇ ਨੇ, ਆਪਾਂ ਘਿਓ ਹੋਰ ਨਹੀਂ ਪਾਣਾ। ਇਸੇ ਘਿਓ ਦੇ ਵਿੱਚ ਅੱਧੀ ਕਟੋਰੀ ਨਾਰੀਅਲ ਦਾ ਬੁਰਾਦਾ ਪਾ ਦੇਵਾਂਗੇ। ਨਾਰੀਅਲ ਦੇ ਬੁਰਾਦੇ ਦੀ ਜਗ੍ਹਾ ਤੇ ਤੁਸੀਂ ਸੁੱਕੇ ਨਾਰੀਅਲ ਨੂੰ ਕੱਦੂਕਸ ਕਰਕੇ ਵੀ ਪਾ ਸਕਦੇ ਹੋ। ਤੇ ਇਸ ਨੂੰ ਡੇਢ ਮਿੰਟ ਲਈ ਰੋਸਟ ਕਰ ਲਵਾਂਗੇ। ਇਸ ਨੂੰ ਬਰਾਊਨ ਨਹੀਂ ਕਰਨਾ, ਹਲਕਾ ਜਿਹਾ ਹੀ ਰੋਸਟ ਕਰਨਾ ਹੈ। ਨਾਰੀਅਲ ਦਾ ਸਵਾਦ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਹਲਵੇ ਦੇ ਵਿੱਚ। ਤੇ ਇਹ ਰੋਸਟ ਹੋ ਚੁੱਕਾ ਹੈ, ਇਸ ਨੂੰ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਤੇ ਨਾਰੀਅਲ ਦਾ ਬੁਰਾਦਾ ਵੀ ਮੈਂ ਸਾਰਾ ਪਲੇਟ ਦੇ ਵਿੱਚ ਕੱਢ ਲਿੱਤਾ ਹੈ। ਤੇ ਹੁਣ ਇਸੇ ਕੜਾਈ ਦੇ ਵਿੱਚ ਇੱਕ ਚਮਚ ਹੋਰ ਆਪਾਂ ਦੇਸੀ ਘਿਓ ਪਾਵਾਂਗੇ। ਬਸ ਸਿਰਫ ਇੱਕ ਚਮਚ ਹੀ ਮੈਂ ਦੇਸੀ ਘਿਓ ਪਾਇਆ ਇਸ ਦੇ ਵਿੱਚ। ਬਹੁਤ ਘੱਟ ਘਿਓ ਇਸਤੇਮਾਲ ਹੁੰਦਾ ਇਸ ਹਲਵੇ ਦੇ ਵਿੱਚ, ਫਿਰ ਵੀ ਇਹ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੋ ਜਾਂਦਾ ਹੈ। ਹੁਣ ਇਸ ਦੇਸੀ ਘਿਓ ਦੇ ਵਿੱਚ ਜਿਹੜਾ ਪੋਹਾ ਛਾਣ ਕੇ ਰੱਖਿਆ ਹੋਇਆ ਉਹ ਪੋਹਾ ਪਾ ਦੇਵਾਂਗੇ। ਦੇਸੀ ਘਿਓ ਮੈਲਟ ਹੋ ਚੁੱਕਾ ਹੈ, ਹੁਣ ਇਸ ਦੇ ਵਿੱਚ ਪੋਹਾ ਪਾ ਦੇਵਾਂਗੇ ਤੇ ਦੋ ਤੋਂ ਤਿੰਨ ਮਿੰਟ ਲਈ ਇਸ ਨੂੰ ਵੀ ਲੋ ਟੂ ਮੀਡੀਅਮ ਫਲੇਮ ਤੇ ਹੀ ਰੋਸਟ ਕਰਨਾ ਹੈ। ਇਸ ਦਾ ਕਲਰ ਵੀ ਬਹੁਤ ਜ਼ਿਆਦਾ ਚੇਂਜ ਨਹੀਂ ਕਰਨਾ, ਆਪਾਂ ਸਿਰਫ ਦੋ ਤਿੰਨ ਮਿੰਟ ਲਈ ਹੀ ਇਸ ਨੂੰ ਰੋਸਟ ਕਰਨਾ ਹੈ। ਤੇ ਤਕਰੀਬਨ ਦੋ ਤੋਂ ਤਿੰਨ ਮਿੰਟ ਹੋ ਗਏ ਨੇ, ਦੇਖੋ ਇਹ ਰੋਸਟ ਹੋਣਾ ਸ਼ੁਰੂ ਹੋ ਗਿਆ। ਬਹੁਤ ਹਲਕਾ ਹਲਕਾ ਕਲਰ ਵੀ ਇਸ ਦਾ ਚੇਂਜ ਹੋਣਾ ਸ਼ੁਰੂ ਹੋ ਗਿਆ, ਬਹੁਤ ਜ਼ਿਆਦਾ ਕਲਰ ਇਸ ਦਾ ਚੇਂਜ ਨਹੀਂ ਕਰਨਾ। ਤੇ ਹੁਣ ਇਸ ਦੇ ਵਿੱਚ ਗੁੜ ਵਾਲਾ ਸਾਰਾ ਪਾਣੀ ਪਾ ਦੇਵਾਂਗੇ ਤੇ ਇਹਨੂੰ ਪਹਿਲਾਂ ਇੱਕ ਉਬਾਲਾ ਆਉਣ ਦੇਵਾਂਗੇ। ਉਬਾਲਾ ਆਉਣ ਤੋਂ ਪਹਿਲਾਂ ਇਸ ਨੂੰ ਬਿਲਕੁਲ ਵੀ ਆਪਾਂ ਹਿਲਾਉਣਾ ਨਹੀਂ ਹੈਗਾ ਤੇ ਫਲੇਮ ਬਿਲਕੁਲ ਹਾਈ ਕਰ ਦੇਣੀ ਹੈ। ਹਾਈ ਫਲੇਮ ਦੇ ਉੱਪਰ ਇਹ ਬਣਾਵਾਂਗੇ ਤੇ ਇਹ ਬਹੁਤ ਜਲਦੀ ਪਾਣੀ ਸੁੱਕ ਵੀ ਜਾਏਗਾ, ਪੋਹਾ ਸਾਰਾ ਪਾਣੀ ਐਬਜ਼ੌਰਬ ਕਰ ਲੇਗਾ। ਦੇਖੋ ਇੱਕ ਉਬਾਲਾ ਆ ਗਿਆ ਤੇ ਹੁਣ ਇਸ ਨੂੰ ਹਿਲਾਉਣਾ ਸ਼ੁਰੂ ਕਰਾਂਗੇ ਤੇ ਇਸ ਨੂੰ ਆਪਾਂ ਲਗਾਤਾਰ ਨਹੀਂ ਹਿਲਾਉਣਾ, ਸਿਰਫ ਦੋ ਤਿੰਨ ਵਾਰੀ ਹੀ ਹਿਲਾਉਣਾ ਹੈ। ਪੋਹਾ ਪਾਣੀ ਬਹੁਤ ਜਲਦੀ ਐਬਜ਼ੌਰਬ ਕਰ ਲੈਂਦਾ, ਇਸ ਲਈ ਫਲੇਮ ਹਾਈ ਰੱਖੀ ਹੋਈ ਹੈ। ਤੇ ਦੇਖੋ ਪੋਹੇ ਨੇ ਕਾਫੀ ਜ਼ਿਆਦਾ ਪਾਣੀ ਐਬਜ਼ੌਰਬ ਕਰ ਲਿਆ, ਪਾਣੀ ਕਾਫੀ ਜ਼ਿਆਦਾ ਸੁੱਕਣਾ ਸ਼ੁਰੂ ਹੋ ਗਿਆ। ਹੁਣ ਇਸ ਸਟੇਜ ਤੇ ਪਾ ਦਾਂਗੇ ਨਾਰੀਅਲ ਦਾ ਬੁਰਾਦਾ। ਆਪਾਂ ਇੱਥੇ ਬਦਾਮ ਹਜੇ ਨਹੀਂ ਪਾਣੇ, ਸਿਰਫ ਨਾਰੀਅਲ ਦਾ ਬੁਰਾਦਾ ਹੀ ਪਾਇਆ। ਤੇ ਹੁਣ ਫਿਰ ਇਸ ਨੂੰ ਹਿਲਾ ਦੇਵਾਂਗੇ ਚੰਗੀ ਤਰ੍ਹਾਂ, ਕਿਉਂਕਿ ਜਿਹੜੇ ਬਦਾਮ ਨੇ ਉਹ ਥੋੜੇ ਕਰੰਚੀ ਵਧੀਆ ਲੱਗਦੇ ਨੇ, ਇਸ ਲਈ ਉਸ ਨੂੰ ਲਾਸਟ ਵਿੱਚ ਪਾਵਾਂਗੇ। ਤੇ ਇੱਕ ਵਾਰੀ ਇਹਨੂੰ ਹਿਲਾ ਲਿਆ ਤੇ ਹਾਈ ਫਲੇਮ ਤੇ ਹੁਣ ਪਾਣੀ ਨੂੰ ਚੰਗੀ ਤਰ੍ਹਾਂ ਸੁੱਕਣ ਦੇਵਾਂਗੇ।
ਤੇ ਪਾਣੀ ਦੇਖੋ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਸੁੱਕ ਗਿਆ। ਬਹੁਤ ਥੋੜਾ ਜਿਹਾ ਹੀ ਪਾਣੀ ਇਹਦੇ ਵਿੱਚ ਹੈਗਾ, ਉਹਨੂੰ ਵੀ ਹੁਣ ਸੁਕਾ ਲੈਣਾ ਇਸੇ ਤਰ੍ਹਾਂ ਹੀ ਹਾਈ ਫਲੇਮ ਤੇ। ਤੇ ਪਾਣੀ ਸਾਰਾ ਸੁੱਕ ਚੁੱਕਾ ਹੈ। ਪੋਹੇ ਦੀ ਰੰਗਤ ਉਸੇ ਕਲਰ ਦੀ ਆਏਗੀ। ਜੇ ਗੁੜ ਬਹੁਤ ਜ਼ਿਆਦਾ ਡਾਰਕ ਬਰਾਊਨ ਹੋਏਗਾ ਤਾਂ ਪੋਹੇ ਦਾ ਹਲਵਾ ਡਾਰਕ ਬਣੇਗਾ, ਜੇ ਲਾਈਟ ਬਰਾਊਨ ਹੋਏਗਾ ਤਾਂ ਹਲਵਾ ਲਾਈਟ ਬਰਾਊਨ ਬਣੇ ਬਣੇਗਾ। ਤੇ ਹੁਣ ਹਲਵਾ ਸਾਰਾ ਬਣ ਗਿਆ, ਇਸ ਦੇ ਉੱਪਰ ਆਪਾਂ ਡਰਾਈ ਫਰੂਟ ਪਾ ਦਿੱਤਾ ਹੈ ਤੇ ਫਲੇਮ ਨੂੰ ਬੰਦ ਕਰ ਦੇਣਾ ਬਿਲਕੁਲ। ਇੱਕ ਵਾਰੀ ਇਸ ਤਰ੍ਹਾਂ ਡਰਾਈ ਫਰੂਟ ਮਿਕਸ ਕਰਕੇ ਇਸ ਨੂੰ ਢੱਕ ਦਵਾਂਗੇ। ਇਸ ਨੂੰ ਤਿੰਨ ਚਾਰ ਮਿੰਟ ਲਈ ਇਸੇ ਤਰ੍ਹਾਂ ਢੱਕ ਦੇਣਾ ਤੇ ਹੁਣ ਇਸ ਨੂੰ ਖੋਲ ਕੇ ਚੈੱਕ ਕਰ ਲੈਂਦੇ ਆ। ਬਹੁਤ ਜ਼ਿਆਦਾ ਵਧੀਆ ਪੋਹੇ ਦਾ ਹਲਵਾ ਬਣ ਕੇ ਤਿਆਰ ਹੋ ਗਿਆ ਤੇ ਸਰਵ ਹੋਣ ਲਈ ਤਿਆਰ ਹੈ। ਬਹੁਤ ਹੀ ਵਧੀਆ ਬਣਿਆ ਤੇ ਮੈਨੂੰ ਪੂਰੀ ਪੂਰੀ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਨਵੀਂ ਸੌਖੀ ਤੇ ਸਵਾਦ ਜਿਹੀ ਰੈਸਿਪੀ ਬਹੁਤ ਹੀ ਵਧੀਆ ਲੱਗੇਗੀ।